ਪੰਜਾਬ ਪੁਲਿਸ ਮੈਂ ਤਾਂ ਕਰਕੇ ਜੁਆਇਨ ਕੀਤੀ ਕਿਉਂਕਿ ਮੇਰੀ ਫੈਮਿਲੀ ਸਾਰੀ ਪੁਲਿਸ ਦੇ ਵਿੱਚ ਹੈ ਪਹਿਲਾਂ ਤੋਂ।
ਜੀ।
ਤੇ ਮੈਂ ਯੂਨੀਵਰਸਿਟੀ ਪੜ੍ਹਦਾ ਸੀ, ਪੜ੍ਹਦੇ ਪੜ੍ਹਦੇ ਤੋਂ ਬਾਅਦ 'ਚ ਮੈਂ ਤਾਂ ਮਿਊਜ਼ਿਕ ਵਾਲਾ ਹੀ ਸੀਗਾ ਬੰਦਾ ਅਸਲ 'ਚ, ਪਹਿਲਾਂ ਤੋਂ ਹੀ ਸੰਗੀਤ ਸਿੱਖਿਆ। ਪਰ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ, ਇੱਕ ਵਾਰ ਮੈਨੂੰ ਜ਼ਰੂਰ ਇਹ ਲੱਗਦਾ ਸੀ ਕਿਉਂਕਿ ਉੱਥੇ ਮੁਸ਼ਕਲ ਬੜੀ ਆਉਂਦੀ ਆ। ਟ੍ਰੇਨਿੰਗ ਜਿਹੜੀ ਹੈਗੀ ਆ ਨਾ ਪੰਜਾਬ ਪੁਲਿਸ ਦੀ, ਉਹ ਤੰਗੀ ਦਾ ਨਾਂ ਹੈ।
ਜੀ। ਜੀ।
ਉੱਥੇ ਤੰਗੀ ਬਹੁਤ ਜ਼ਿਆਦਾ ਆਉਂਦੀ ਆ।
ਜੀ।
ਪਰ ਇਹ ਆ ਵੀ ਫਿਰ ਫਰਸਟ੍ਰੇਟ ਹੋਇਆ ਮੈਂ ਸਾਲ ਕੁ।
ਅੱਛਾ ਜੀ।
ਉਸ ਤੋਂ ਬਾਅਦ 'ਚ ਫਿਰ ਜਦੋਂ ਟ੍ਰੇਨਿੰਗ ਕਰਨ ਤੋਂ ਬਾਅਦ 'ਚ ਕਹਿੰਦੇ ਹੁੰਦੇ ਨਾ ਵੀ ਕੋਲਾ ਜਿਹੜਾ ਸੋਨਾ ਜਿਹੜਾ ਉਹਨੂੰ ਪਹਿਲਾਂ ਭੱਠੀ 'ਚ ਤਪਾਇਆ ਜਾਂਦਾ। ਸਾਡੇ ਉਸਤਾਦ ਜੀ ਮੈਨੂੰ ਦੱਸਦੇ ਹੁੰਦੇ ਸੀ ਇਹ ਗੱਲਾਂ।
ਹਾਂਜੀ।
ਉਹ ਮੈਨੂੰ ਕਹਿੰਦੇ ਤੂੰ ਦੁਖੀ ਨਾ ਹੋਇਆ ਕਰ, ਤੂੰ ਜਦੋਂ ਇਹ ਸੋਨਾ ਜਿਹੜਾ ਭੱਠੀ 'ਚ ਜਦੋਂ ਤਪਦਾ, ਉਸ ਤੋਂ ਬਾਅਦ 'ਚ ਉਹ ਫਿਰ ਹੀਰਾ ਬਣਦਾ, ਫਿਰ ਉਹ ਕਿਸੇ ਮੁਟਿਆਰ ਦੇ ਗਲ ਦਾ ਹਾਰ ਬਣਦਾ, ਫਿਰ ਉਹਨੂੰ ਸਾਰੀ ਦੁਨੀਆ ਦੇਖਦੀ ਆ।
ਕਿਆ ਬਾਤ ਹੈ। ਕਿਆ ਬਾਤ ਹੈ।
ਕਹਿੰਦੇ ਇੱਕ ਦਿਨ ਤੈਨੂੰ ਵਧੀਆ ਤੇਰਾ ਨਾਂ ਹੋਊਗਾ, ਪਰ ਤੂੰ ਲੱਗਿਆ ਰਹਿ, ਛੱਡ ਨਾ।
ਜੀ।
ਮੈਂ ਉਦੋਂ ਛੱਡਣ ਲੱਗਿਆ ਸੀ ਪੁਲਿਸ, ਪਰ ਉਸ ਤੋਂ ਬਾਅਦ ਮੈਨੂੰ ਪੁਲਿਸ ਨੇ ਬੜੀ ਸਪੋਰਟ ਕੀਤੀ।
ਅੱਛਾ ਜੀ। ਜੀ।
ਮੈਨੂੰ ਕੱਲੀ ਕੱਲੀ ਚੀਜ਼, ਮੈਂ ਅਕਸਰ ਇਹ ਗੱਲ ਦਾ ਜ਼ਿਕਰ ਕਰਦਾ, ਰਾਤ ਕੋਰਟ ਮੈਂ ਨਾ ਮੈਨੂੰ ਜਦੋਂ ਪਤਾ ਲੱਗਿਆ ਵੀ PTC ਤੇ ਤੇਰੀ ਇੰਟਰਵਿਊ ਆ, ਵੀ ਭਾਈ ਆਪਣੇ ਕੱਪੜੇ ਕਰ ਲਾ ਸੈੱਟ।
ਹਾਂਜੀ। ਅੱਛਾ ਜੀ।
ਤੇ ਰਾਤ ਨੂੰ ਜਦੋਂ ਪਤਾ ਲੱਗਿਆ, ਰਾਤ ਨੂੰ ਤਾਂ ਕੋਈ ਦੁਕਾਨ ਵੀ ਨਹੀਂ ਖੁੱਲੀ ਹੁੰਦੀ ਆ, ਡਰਾਈ ਕਲੀਨ ਹੋਣ ਵਾਲਾ ਸੀ, ਸਾਰਾ ਕੰਮ ਮੈਂ ਆਪ ਕੀਤਾ, ਪ੍ਰੈਸ ਤੱਕ ਮੈਂ ਆਪ ਕੀਤਾ।
ਅੱਛਾ ਜੀ।
ਇਹ ਮੈਨੂੰ ਬਿਲਕੁਲ, ਬੂਟਾਂ ਦੇ ਫੀਤੇ ਬੰਨਣ ਤੱਕ, ਸ਼ਰਟ ਪਾਉਣ ਤੱਕ, ਪੱਗ ਬੰਨਣ ਤੱਕ, ਸਾਰੀਆਂ ਚੀਜ਼ਾਂ।
ਇਹ ਚੀਜ਼ਾਂ ਤੁਸੀਂ ਪੁਲਿਸ ਚੋਂ ਸਿੱਖੀਆਂ? ਕਿਆ ਬਾਤ ਹੈ। ਲਾਈਫ ਸਟਾਈਲ ਤੁਹਾਨੂੰ ਜਿਹੜਾ ਪੁਲਿਸ ਨੇ ਸਿਖਾਇਆ।
ਬਿਲਕੁਲ।